ਪੰਜਾਬ ਦਾ ਇੱਕ ਚਰਚਾ ਦਾ ਵਿਸ਼ਾ ਬਣਿਆ ਮੁੱਦਾ, 100 ਕਰੋੜ ਰੁਪਏ ਦੀ ਠੱਗੀ ਦੀ ਜਾਂਚ ਦਾ ਮਸਲਾ, ਜਿਸ ਦੇ ਵਿੱਚ ਗੰਭੀਰ ਦੋਸ਼ ਲਾਏ ਗਏ ਇੱਕ ਇੰਸਪੈਕਟਰ ਦੇ ਵੱਲੋਂ। ਮਹਿਲਾ ਇੰਸਪੈਕਟਰ ਨੇ ਤਾਂ ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਨੂੰ ਚਿੱਠੀ ਲਿਖਣੀ ਪਈ। ਚਿੱਠੀ ਕਿਸ ਨੂੰ ਲਿਖੀ ਗਈ? ਪੰਜਾਬ ਦੇ ਡੀਜੀਪੀ gaurav yadav ਨੂੰ, ਜਿਸ ਦੇ ਵਿੱਚ ਗੰਭੀਰ ਐਲੀਗੇਸ਼ਨ ਲੱਗਦੇ ਨੇ ਇੱਕ IPS ਅਧਿਕਾਰੀ jyoti yadav ਤੇ ਇੱਕ ਪੰਜਾਬ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਤੇ। ਪੂਰਾ ਵਿਸਥਾਰ ਦੇ ਨਾਲ ਉਹ ਵੀ ਦੱਸਾਂਗੇ ਕਿ ਉਸ ਚਿੱਠੀ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ, ਕੀ ਕੀ ਐਲੀਗੇਸ਼ਨ ਲਾਏ ਗਏ ਨੇ, ਕਿੰਨਾ ਦਬਾਅ ਪਾਇਆ ਜਾ ਰਿਹਾ ਹੈ ਔਰ ਕਾਰਵਾਈ ਕਰਨ ਦੇ ਵਿੱਚ ਕੌਣ-ਕੌਣ ਰੁਕਾਵਟ ਪਾ ਰਿਹਾ ਹੈ। ਮਹਿਲਾ ਇੰਸਪੈਕਟਰ amanjot kaur, ਜਿਹੜੇ ਕਿ ਸਾਈਬਰ ਸੈੱਲ ਦੇ ਵਿੱਚ ਤਾਇਨਾਤ ਨੇ ਮੋਹਾਲੀ ਦੇ ਵਿੱਚ, ਉਹਨਾਂ ਨੇ ਜਿਹੜੇ ਦੋਸ਼ ਲਾਏ ਨੇ, ਕੇਸ ਨੂੰ ਟਰਾਂਸਫਰ ਕਿਸੇ ਨਿਰਪੱਖ ਏਜੰਸੀ ਤੋਂ ਜਾਂਚ ਕਰਾਉਣ ਦੀ ਮੰਗ ਕੀਤੀ। ਪਰ ਹੁਣ ਮੰਤਰੀ ਹਰਜੋਤ ਬੈਂਸ ਬੋਲੇ ਨੇ। ਉਸ 100 ਕਰੋੜ ਵਾਲੀ ਠੱਗੀ ਦੇ ਮਾਮਲੇ ਵਿੱਚ, ਜਾਂਚ ਵਾਲੇ ਮਾਮਲੇ ਦੇ ਵਿੱਚ ਜਦੋਂ ਦੋਸ਼ ਲੱਗੇ ਨੇ ਤੇ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸਾਰੇ ਦੇ ਸਾਰੇ ਬੇਬੁਨਿਆਦ ਐਲੀਗੇਸ਼ਨ ਨੇ ਜਿਹੜੇ ਉਹਨਾਂ ਦੇ ਉੱਤੇ ਔਰ ਉਹਨਾਂ ਦੀ ਪਤਨੀ ਦੇ ਉੱਤੇ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਇੱਕ ਦਾਗੀ ਅਫਸਰ ਹੈ, ਉਸ ਦੇ ਵੱਲੋਂ ਬੇਦਾਗ ਹਸਤੀ, ਜਿਹੜੀ ਕਿ ਉਹਨਾਂ ਨੇ ਆਪਣੇ ਪਤਨੀ ਨੂੰ ਕਿਹਾ ਕਿ jyoti yadav ਜਿਹੜੇ ਕਿ ਬੇਦਾਗ ਨੇ, ਉਹਨਾਂ ਉੱਤੇ ਦੋਸ਼ ਲਾਏ ਗਏ ਨੇ, ਇਹ ਵੀ ਬਿਲਕੁਲ ਗਲਤ ਨੇ। ਮੇਰੇ ਉੱਤੇ ਲਾਏ ਗਏ ਦੋਸ਼ ਵੀ ਬਿਲਕੁਲ ਗਲਤ ਨੇ ਔਰ ਅਸੀਂ ਉਸ ਦੇ ਖਿਲਾਫ ਡੈਫਾਮੇਸ਼ਨ ਦਾ ਕੇਸ ਕਰਾਂਗੇ, ਇਹ ਵੀ ਗੱਲ ਕਹਿ ਦਿੱਤੀ ਗਈ ਹੈ। ਮੰਤਰੀ ਹਰਜੋਤ ਬੈਂਸ ਬੋਲੇ ਨੇ ਕਿ ਜੇ ਜੋ ਕੁਝ ਮੇਰੇ ਬਾਰੇ ਕਿਹਾ ਗਿਆ ਜਾਂ ਮੇਰੀ ਪਤਨੀ ਬਾਰੇ ਕਿਹਾ ਗਿਆ, ਉਹ ਸਭ ਕੁਝ ਝੂਠ ਹੈ ਤੇ ਇਸ ਤੋਂ ਇਲਾਵਾ ਡੈਫਾਮੇਸ਼ਨ ਕੇਸ ਕਰਨ ਦਾ ਵੀ ਇੱਕ ਦਾਅਵਾ ਕਰ ਦਿੱਤਾ ਗਿਆ। ਔਰ ਨਾਲ ਹੀ ਉਹਨਾਂ ਨੇ ਵੀ ਦਾਅਵਾ ਕੀਤਾ ਕਿ ਉਹ ਅਰਵਿੰਦ ਕੇਜਰੀਵਾਲ ਦੇ ਇੱਕ ਸਿਪਾਹੀ ਨੇ ਔਰ ਸਿਪਾਹੀ ਦੇ ਤੌਰ ਦੇ ਉੱਤੇ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦੇ ਨੇ ਔਰ ਇਮਾਨਦਾਰੀ ਉਹਨਾਂ ਦਾ ਧਰਮ ਹੈ। ਇਹ ਮੰਤਰੀ ਹਰਜੋਤ ਸਿੰਘ ਬੈਂਸ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਮੇਰੀ ਪਤਨੀ ਦੇ ਉੱਤੇ ਮਾਣ ਹੈ, ਜਿਹੜੇ ਕਿ ਆਪਣੇ ਪ੍ਰੋਫੈਸ਼ਨਲਿਜ਼ਮ ਨੂੰ ਲੈ ਕੇ ਔਰ ਇੱਕ ਵਧੀਆ ਢੰਗ ਤਰੀਕੇ ਦੇ ਨਾਲ ਕੰਮ ਕਰਦੇ ਨੇ ਔਰ ਅਸੀਂ ਸਵਾਗਤ ਕਰਾਂਗੇ ਉਸ ਇਨਵੈਸਟੀਗੇਸ਼ਨ ਦਾ ਜਿਹੜੀ ਕਿ ਸੱਚ ਸਾਹਮਣੇ ਲੈ ਕੇ ਆਵੇ। ਇਹ ਮੰਤਰੀ ਹਰਜੋਤ ਸਿੰਘ ਬੈਂਸ ਦਾ ਦਾਅਵਾ ਹੈ। ਹੁਣ ਵਿਸਥਾਰ ਦੇ ਨਾਲ ਦੱਸਾਂਗੇ ਕਿ ਉਸ ਚਿੱਠੀ ਦੇ ਵਿੱਚ ਕੀ ਹੈ ਜਿਹੜੀ ਕਿ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਡੀਜੀਪੀ ਨੂੰ ਲਿਖੀ ਗਈ। ਉਸ ਚਿੱਠੀ ਦੇ ਵਿੱਚ ਇੱਕ ਇੱਕ ਕਰਕੇ ਵੇਰਵੇ ਦਿੱਤੇ ਗਏ ਨੇ। ਇੱਥੋਂ ਤੱਕ ਕਿ 1158 ਇੱਕ prof baljinder kaur ਦਾ ਜਿਹੜਾ ਸੁਸਾਈਡ ਕੇਸ ਸੀ, ਉਸ ਸੰਬੰਧੀ ਕਾਲ ਰਿਕਾਰਡ ਦੇ ਬਾਰੇ ਵੀ ਗੱਲ ਹੋਈ ਹੈ। ਉਹ ਕੀ ਮਸਲਾ ਹੈ ਔਰ ਖਾਸ ਕਰਕੇ ਇੱਕ ਬੇਸਮੈਂਟ ਦੇ ਵਿੱਚ ਚੱਲ ਰਿਹਾ ਫਰਜ਼ੀਵਾੜਾ, ਜਿਹੜਾ ਕਿ ਇੱਕ ਕਾਲ ਸੈਂਟਰ ਚੱਲ ਰਿਹਾ ਸੀ, ਉਸ ਮਾਮਲੇ ਦੇ ਵਿੱਚ ਕਿਵੇਂ ਬਚਾਉਣ ਦੀ ਕੋਸ਼ਿਸ਼ ਕਿਸ ਕਿਸ ਨੇ ਕੀਤੀ ਹੈ, ਮਹਿਲਾ ਇੰਸਪੈਕਟਰ ਨੇ ਆਪਣਾ ਦੁੱਖੜਾ ਜਿਹੜਾ ਉਸ ਦੇ ਵਿੱਚ ਦੱਸ ਦਿੱਤਾ ਹੈ। ਡੀਜੀਪੀ gaurav yadav ਨੂੰ ਇਸ ਤੋਂ ਜਾਣੂ ਕਰਵਾਇਆ। ਹਾਲਾਂਕਿ ਉਹ ਚਿੱਠੀ ਆ ਜਿਹੜੀ ਉਹ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆ ਗਈ ਹੈ। ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਨੇ ਉਸ ਨੂੰ ਨਸ਼ਰ ਕੀਤਾ। ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਨੇ, ਵਿਧਾਇਕ ਨੇ ਹਲਕਾ ਭੁਲੱਥ ਤੋਂ, ਉਹਨਾਂ ਨੇ ਵੀ ਉਸ ਦੇ ਉੱਤੇ ਟਿੱਪਣੀ ਕੀਤੀ ਹੈ, ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਨਿਰਪੱਖਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਕੀ ਕਹਿ ਰਹੇ ਨੇ ਵਿਰੋਧੀ, ਇਸ ਦੇ ਉੱਤੇ ਸਵਾਲ ਖੜੇ ਹੋਣ ਲੱਗੇ ਨੇ, ਕਿਉਂਕਿ ਮੰਤਰੀ ਹਰਜੋਤ ਸਿੰਘ ਬੈਂਸ ਦਾ ਨਾਮ ਉਸ ਚਿੱਠੀ ਦੇ ਵਿੱਚ ਜ਼ਿਕਰ ਹੈ ਔਰ ਉਹਨਾਂ ਦੀ ਪਤਨੀ IPS ਅਧਿਕਾਰੀ, ਜਿਹੜੇ ਕਿ ਮੋਹਾਲੀ ਦੇ ਵਿੱਚ ਹੀ ਇੱਕ ਅਹੁਦੇ ਦੇ ਉੱਤੇ ਤਾਇਨਾਤ ਨੇ, ਉਹਨਾਂ ਦੇ ਉੱਤੇ ਵੀ ਵੱਡੇ ਸਵਾਲ ਉੱਠੇ ਨੇ। ਪਰ ਇਸ ਦਾ ਜਵਾਬ ਮੰਤਰੀ Harjot Singh Bains ਨੇ ਦਿੱਤਾ ਹੈ ਕਿ ਸਾਰੇ ਦੇ ਸਾਰੇ ਐਲੀਗੇਸ਼ਨ ਬੇਸਲੈਸ ਨੇ, ਬੇਬੁਨਿਆਦ ਨੇ ਔਰ ਇੱਕ ਦਾਗੀ ਅਫਸਰ ਦੇ ਵੱਲੋਂ ਸਾਡੇ ਉੱਤੇ ਜਿਹੜਾ ਇਹ ਐਲੀਗੇਸ਼ਨ ਲਾਇਆ ਗਿਆ, ਇਸ ਦੇ ਲਈ ਅਸੀਂ ਡੈਫਾਮੇਸ਼ਨ ਫਾਈਲ ਕਰਾਂਗੇ, ਕੇਸ ਕਰਾਂਗੇ, ਮਾਣਹਾਨੀ ਦਾ ਕੇਸ ਕਰਾਂਗੇ ਔਰ ਉਹ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਹੁਣ ਗੱਲ ਕਰਦੇ ਹਾਂ ਇੱਕ ਇੱਕ ਕਰਕੇ ਜੋ ਉਸ ਚਿੱਠੀ ਦੇ ਵਿੱਚ ਵੇਰਵੇ ਦੇ ਵਿੱਚ ਜ਼ਿਕਰ ਕੀਤਾ ਗਿਆ, ਉਸ ਦੇ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰ ਦਿੰਦੇ ਹਾਂ ਕਿ ਦਰਅਸਲ ਉਸ ਦੇ ਵਿੱਚ ਜਿਹੜੀ ਗੱਲ ਕੀਤੀ ਜਾ ਰਹੀ ਹੈ ਉਹ ਕਿਹੜੀ ਕਿਹੜੀ ਹੈ। ਦਰਅਸਲ ਇੱਕ ਫਰਜ਼ੀਵਾੜਾ ਸੈਂਟਰ ਚੱਲ ਰਿਹਾ ਸੀ ਜਿਸ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ ਉਸ ਦੇ ਵਿੱਚ ਲਿਖਿਆ ਗਿਆ, ਜਿਹੜੇ ਡੀਜੀਪੀ ਨੂੰ ਲਿਖੀ ਗਈ ਚਿੱਠੀ ਦਾ ਜਿਹੜਾ ਵਿਸ਼ਾ ਹੈ, ਵਿਸ਼ਾ ਸਭ ਤੋਂ ਪਹਿਲਾਂ ਕਿਹਾ ਗਿਆ ਕਿ ਮੋਹਾਲੀ ਤੋਂ ਬਿਊਰੋ ਆਫ ਇਨਵੈਸਟੀਗੇਸ਼ਨ ਜਾਂ ਸਟੇਟ ਸਾਈਬਰ ਸੈੱਲ ਫੇਜ਼ 4 ਨੂੰ ਕੇਸ ਤਬਦੀਲ ਕਰਨ ਬਾਰੇ ਇਹ ਮੋਹਾਲੀ ਦੇ ਵਿੱਚ ਇੱਕ ਅਰਜ਼ੀ ਲਿਖੀ ਜਾਂਦੀ ਹੈ ਡੀਜੀਪੀ ਨੂੰ। ਉਹਨਾਂ ਨੇ ਲਿਖਿਆ ਕਿ ਸਤਿਕਾਰਯੋਗ ਡੀਜੀਪੀ ਸਾਹਿਬ, ਮੈਂ ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਕਿ 9/1/2024 ਨੂੰ ਮੈਨੂੰ incharge cyber cell sector 76 Mohali ਦੇ ਵਿੱਚ ਤਾਇਨਾਤ ਕੀਤਾ ਗਿਆ ਸੀ ਤੇ ਇਸ ਦਿਨ ਨੂੰ ਮੈਨੂੰ ਗੁਪਤ ਖਬਰ ਤੋਂ ਖਬਰ ਸੂਚਨਾ ਮਿਲੀ ਸੀ ਕਿ ਇੱਕ ਵਿਜੇ ਰਾਜ ਕਪੂਰੀਆ ਨਾਮੀ ਵਿਅਕਤੀ ਵੱਲੋਂ 100 ਦੇ ਕਰੀਬ ਵਰਕਰਾਂ ਨਾਲ ਆਪਣੀ 500 ਵਰਗ ਫੁੱਟ ਦੀ ਬੇਸਮੈਂਟ ਵਿੱਚ ਇੱਕ ਜਾਲੀ ਕਾਲ ਸੈਂਟਰ ਚਲਾਇਆ ਜਾ ਰਿਹਾ ਹੈ ਔਰ PP 29 sector 108 ਜਿਹੜੀ ਕਿ ਉਹ ਬਿਲਡਿੰਗ ਦਾ ਨੰਬਰ ਦੱਸਿਆ ਗਿਆ, ਮੋਹਾਲੀ ਵਿਖੇ ਕਾਰਨਰ ਹਾਊਸ ਹੈ। ਜੇਕਰ ਦੇਰ ਰਾਤ ਛਾਪੇਮਾਰੀ ਕੀਤੀ ਜਾਵੇ ਤਾਂ ਫੜੇ ਜਾ ਸਕਦੇ ਨੇ, ਇਤਲਾਹ ਹੁੰਦੀ ਹੈ ਮਹਿਲਾ ਇੰਸਪੈਕਟਰ ਨੂੰ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਡਿਊਟੀ ਬਣਦੀ ਸੀ, ਕਿਉਂਕਿ ਮੈਨੂੰ ਉੱਥੇ ਲਗਾਇਆ ਗਿਆ ਸੀ, ਇਸ ਕਰਕੇ ਮੈਂ ਆਪਣੀ ਡਿਊਟੀ ਸਮਝਦਿਆਂ ਹੋਇਆਂ ਸਾਈਬਰ ਸੈੱਲ ਅਤੇ ਥਾਣਾ ਸੋਹਾਣਾ ਦੀ ਟੀਮ ਨਾਲ ਉਸ ਪਤੇ ਤੇ ਛਾਪਾ ਮਾਰਿਆ ਜਿੱਥੇ ਪਹਿਲਾਂ ਹੀ ਕਈ ਕੈਬ ਡਰਾਈਵਰ ਅਤੇ ਕਰਮਚਾਰੀ ਬਾਹਰ ਖੜੇ ਸਨ। ਐਂਟਰੀ ਗੇਟ ਤੇ ਇੱਕ ਸੁਰੱਖਿਆ ਗਾਰਡ ਖੜਾ ਸੀ। ਬਾਇਓਮੈਟ੍ਰਿਕਸ ਨਾਲ ਖੁੱਲਾ ਇੱਕੋ ਦਰਵਾਜ਼ਾ ਤੇ ਘਰ ਨੂੰ ਕਈ ਕਮਰਿਆਂ ਨਾਲ ਘਿਰਿਆ ਹੋਇਆ ਸੀ। ਹਾਲਾਂਕਿ ਉਸ ਜਗ੍ਹਾ ਦੀ ਉਹ ਪਛਾਣ ਦੱਸ ਰਹੇ ਨੇ, ਉਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ। ਉਹਨਾਂ ਨੇ ਇਹ ਵੀ ਜ਼ਿਕਰ ਉਸ ਚਿੱਠੀ ਦੇ ਵਿੱਚ ਕੀਤਾ ਕਿ ਜਿਵੇਂ ਹੀ ਅਸੀਂ ਮੌਕੇ ਦੇ ਉੱਤੇ ਪਹੁੰਚਦੇ ਹਾਂ, ਸਾਰਿਆਂ ਨੂੰ ਕੈਮਰੇ ਰਾਹੀਂ ਛਾਪੇਮਾਰੀ ਦਾ ਪਤਾ ਲੱਗ ਗਿਆ। ਇਸ ਲਈ ਮੌਕੇ ਤੇ ਮੌਜੂਦ ਵਿਜੇ ਰਾਜ ਕਪੂਰੀਆ, ਜੋ ਕਿ ਕਾਲ ਸੈਂਟਰ ਦਾ ਮਾਲਕ ਵੀ ਹੈ, ਉਹ ਨੰਗਲ ਦੇ ਨਾਲ ਸੰਬੰਧ ਰੱਖਦਾ ਹੈ, ਰੋਪੜ ਦੇ ਨਾਲ ਸੰਬੰਧ ਰੱਖਦਾ ਹੈ ਔਰ ਉਸਨੇ ਇੱਕ ਕੰਮ ਕਰਵਾਉਣ ਵਾਲੇ ਆਨਲਾਈਨ ਸਰਵਰ ਨੂੰ ਬੰਦ ਕਰ ਦਿੱਤਾ। ਜਿਵੇਂ ਹੀ ਅਸੀਂ ਇਮਾਰਤ ਵਿੱਚ ਦਾਖਲ ਹੋਏ ਤੇ ਅਸੀਂ ਦੇਖਿਆ ਕਿ ਵਿਜੇ ਰਾਜ ਕਪੂਰੀਆ ਪਹਿਲੀ ਮੰਜ਼ਲ ਤੋਂ ਕੰਮ ਕਰ ਰਹੇ ਸਨ, ਜਦ ਕਿ ਸਾਰੇ ਦਾ ਸਾਰਾ ਸਟਾਫ ਬਾਕੀ ਬੇਸਮੈਂਟ ਦੇ ਵਿੱਚ ਕੰਮ ਕਰ ਰਿਹਾ ਸੀ। ਅਸੀਂ ਵਿਜੇ ਰਾਜ ਕਪੂਰੀਆ ਤੇ ਉਹਨਾਂ ਦੇ ਸਟਾਫ ਨੂੰ ਮੇਰੇ ਸਾਹਮਣੇ ਸਿਸਟਮ ਨੂੰ ਚਲਾਉਣ ਲਈ ਵੀ ਆਖਿਆ ਮੌਕੇ ਦੇ ਉੱਤੇ, ਪਰ ਸਿਸਟਮ ਕੰਮ ਨਹੀਂ ਕਰ ਰਿਹਾ, ਇਹ ਉਹਨਾਂ ਨੇ ਬਹਾਨਾ ਲਾ ਦਿੱਤਾ ਸਾਨੂੰ, ਕਿਉਂਕਿ ਸਰਵਰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ। ਔਰ ਇਹ ਵੀ ਗੱਲ ਪਤਾ ਲੱਗਦੀ ਹੈ, ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਮਹਿਲਾ ਇੰਸਪੈਕਟਰ ਦੇ ਵੱਲੋਂ ਕਿ ਭੋਲੇ ਭਾਲੇ ਵਿਦੇਸ਼ੀਆਂ ਨੂੰ ਲੁੱਟਣ ਅਤੇ ਭਾਰੀ ਰਕਮ ਡਾਲਰਾਂ ਵਿੱਚ ਹੜੱਪਣ ਦੀ ਜਿਹੜੀ ਸਿਖਲਾਈ ਦਿੱਤੀ ਗਈ ਸੀ, ਉਹ ਵੀ ਦੱਸਿਆ ਗਿਆ ਕਿ ਵਿਜੇ ਰਾਜ ਕਪੂਰੀਆ ਉਸ ਸੇਲਜ਼ਮੈਨ ਨੂੰ ਤਨਖਾਹਾਂ ਦੇ ਨਾਲ-ਨਾਲ ਉੱਚ ਰਿਆਇਤਾਂ ਦਿੰਦੇ ਸਨ ਜੋ ਇਸ ਲਈ ਵੱਧ ਪੈਸੇ ਕਮਾਉਂਦਾ ਸੀ। ਯਾਨੀ ਕਿ ਉਹਨਾਂ ਨੂੰ ਇੱਕ ਟਾਰਗੇਟ ਦਿੱਤਾ ਹੋਇਆ ਸੀ ਕਿ ਜਿੰਨੇ ਵੱਧ ਲੋਕਾਂ ਨੂੰ ਠੱਗਿਆ ਜਾਏਗਾ, ਓਨਾ ਵੱਧ ਤੁਹਾਨੂੰ ਤਨਖਾਹ ਤੇ ਸੈਲਰੀ ਦੇ ਰੂਪ ਦੇ ਵਿੱਚ ਦਿੱਤੀ ਜਾਏਗੀ।
ਇਹ ਸਾਰੀਆਂ ਗੱਲਾਂ ਰਿਕਾਰਡ ਦਾ ਹਿੱਸਾ ਬਣਾ ਲਈਆਂ ਗਈਆਂ। ਉਸ ਇਨਵੈਸਟੀਗੇਸ਼ਨ ਦੇ ਵਿੱਚ ਮਹਿਲਾ ਇੰਸਪੈਕਟਰ ਦੇ ਵੱਲੋਂ ਇਹ ਸਾਰੀ ਜਾਣਕਾਰੀ ਡੀਜੀਪੀ ਨੂੰ ਜਾਣੂ ਕਰਵਾਇਆ ਜਾ ਰਿਹਾ। ਜਿਹੜੀ ਐਕਸੈਸ ਹੈ ਇਸ ਸਾਰੇ ਸਿਸਟਮ ਦਾ, ਸਰਵਰ ਦਾ, ਉਹ ਵਿਜੇ ਰਾਜ ਕਪੂਰੀਆ ਤੇ ਉਸਦੇ ਦੋਸਤ ਜਿਹੜੀ ਕਿ ਪਲਕ ਦੇਵ ਦੁਆਰਾ ਗੁਪਤ ਤਰੀਕੇ ਨਾਲ ਹੈਂਡਲ ਕੀਤਾ ਗਿਆ ਸੀ। ਇੱਕ FIR number 9 ਜਿਹੜਾ ਕਿ 2024 ਦੇ ਵਿੱਚ 420 ਤੇ 120 ਬੀ IPC ਦੀ ਧਾਰਾ ਦੇ ਤਹਿਤ ਤੇ ਜਿਹੜਾ ਸੈਕਸ਼ਨ 66 ਹੈ IT ਦਾ, ਉਸ ਦੇ ਵਿੱਚ ਵਿਜੇ ਰਾਜ ਕਪੂਰੀਆ, ਵਰਿੰਦਰ ਖਿਲਾਫ ਮਾਮਲਾ ਦਰਜ ਕਰਕੇ, ਜਿਸ ਦੇ ਵਿੱਚ ਸੰਕੇਤ, ਸੋਨੂ, ਰਜਤ ਕਪੂਰ ਤੇ ਨਿਖਲ ਕਪਿਲ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ। ਰਾਜ ਕਪੂਰੀਆ ਤੇ ਸੰਕੇਤ ਗ੍ਰਿਫਤਾਰੀ ਤੋਂ ਫਰਾਰ ਹੋ ਗਏ। ਮੁਲਜ਼ਮਾਂ ਨੂੰ ਮੈਜਿਸਟ੍ਰੇਟ ਜਗਜੀਤ ਸਿੰਘ ਤਤਕਾਲੀ JMIC Mohali ਦੇ ਵਿੱਚ ਜਿਹੜਾ ਕਿ ਜਿਨ੍ਹਾਂ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ, 12/10/2024 ਨੂੰ ਮੁੜ 2 ਦਿਨ ਦਾ ਰਿਮਾਂਡ ਲਿਆ ਗਿਆ। ਜਾਂਚ ਦੌਰਾਨ ਵਿਜੇ ਰਾਜ ਕਪੂਰੀਆ ਜਿਹੜਾ ਕਿ ਜਾਲੀ ਕਾਲ ਸੈਂਟਰ ਦਾ ਮਾਲਕ ਸੀ, ਉਸ ਬਾਰੇ ਖੁਲਾਸਾ ਵੀ ਹੁੰਦਾ ਹੈ। ਇਹ ਸਾਰਾ ਉਹ ਰਿਕਾਰਡ ਦੱਸਿਆ ਜਾ ਰਿਹਾ, ਉਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਜੋ ਕਿ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਲਿਖੀ ਗਈ ਹੈ। ਉਹਨਾਂ ਨੇ ਕਿਹਾ ਕਿ ਪਿਛਲੇ 8 ਸਾਲਾਂ ਤੋਂ ਚੰਡੀਗੜ੍ਹ ਤੋਂ ਮੋਹਾਲੀ ਵਿੱਚੋਂ ਉਹਨਾਂ ਨੇ ਬਦਲ ਕੇ ਚੰਡੀਗੜ੍ਹ ਤੋਂ ਸਥਾਨ ਮੋਹਾਲੀ ਦੇ ਵਿੱਚ ਕਰ ਲਿਆ ਸੀ ਔਰ ਇਸ ਸਾਰਾ ਕੁੱਲ ਮਿਲਾ ਕੇ ਜਿਹੜਾ ਅਰਜੀ ਦੇ ਵਿੱਚ ਇੱਕ ਜ਼ਿਕਰ ਕੀਤਾ ਗਿਆ ਇੱਕ ਫਰਜ਼ੀ ਕਾਲ ਸੈਂਟਰ ਦਾ ਜਿਹੜਾ ਕਿ ਚਲਾਇਆ ਜਾ ਰਿਹਾ ਸੀ, ਉਸ ਦਾ ਸਾਰੇ ਦਾ ਸਾਰਾ ਸਰਵਰ ਦਾ ਕੰਮ ਆ ਜਿਹੜਾ ਉਹ ਵਿਜੇ ਰਾਜ ਕਪੂਰੀਆ ਦੇ ਕੋਲ ਸੀ। ਔਰ ਇਸ ਸਾਰਾ ਮਸਲੇ ਦੇ ਵਿੱਚ ਉਸ ਦੀ ਜਿਹੜੀ ਪਤਨੀ ਸੀ ਸੁਨੀਤਾ ਕੁਮਾਰੀ ਤੇ ਉਸ ਦੀ ਇੱਕ ਦੋਸਤ ਸੀ ਪਲਕ ਦੇਵ, ਔਰ ਉਹ ਸਾਰੇ ਮਸਲੇ ਦੇ ਵਿੱਚ ਉਹਨਾਂ ਨੂੰ ਮਕਾਨ ਨੰਬਰ 36 ਹੈ ਜਿਹੜਾ ਮੇਨ ਬਾਜ਼ਾਰ ਨੰਗਲ ਟਾਊਨਸ਼ਿਪ ਰੋਪੜ ਦੇ ਵਿੱਚ ਪੈਂਦਾ ਹੈ, ਇਹ ਉੱਥੋਂ ਦੇ ਨੇ ਸਾਰੇ। ਔਰ ਭੁਗਤਾਨ ਕਿਵੇਂ ਕੀਤਾ ਜਾਂਦਾ ਰਿਹਾ ਔਰ ਸਾਰਿਆਂ ਨੂੰ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਵੀ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਔਰ ਹੈਂਡਲ ਕਰਨ ਦੀ ਇਹਨਾਂ ਸਾਰੇ ਮਸਲੇ ਨੂੰ ਸੌਫਟਵੇਅਰ ਨੂੰ ਇੱਕ ਸਿਖਲਾਈ ਜਿਹੜੀ ਆ ਉਹਨਾਂ ਨੇ ਲਈ ਹੋਈ ਸੀ ਔਰ ਆਵਾਜ਼ ਵਿੱਚ ਤਬਦੀਲੀ ਕਰਕੇ, ਸੋਧ ਕਰਕੇ ਕਿਸੇ ਵੀ ਵਿਅਕਤੀ ਦੀ ਆਵਾਜ਼ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਸੀ ਕਾਲ ਸੈਂਟਰ ਦੇ ਵਿੱਚ, ਜਿਸ ਦੇ ਵਿੱਚ ਦੱਸਿਆ ਜਾਂਦਾ ਸੀ ਕਿ ਅਸੀਂ ਵੱਖ-ਵੱਖ ਕੰਪਨੀਆਂ ਦੇ ਵਿੱਚ ਕੰਮ ਕਰਦੇ ਹਾਂ। ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਲਾਲਚ ਦਿੱਤਾ ਜਾਂਦਾ ਸੀ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ। ਉਹ ਸਾਰੀ ਦੀ ਸਾਰੀ ਪ੍ਰਕਿਰਿਆ ਦੇ ਤਹਿਤ ਉਸ ਦੇ ਵਿੱਚ ਜਿਹੜਾ ਠੱਗਿਆ ਜਾ ਰਿਹਾ ਸੀ ਲੋਕਾਂ ਨੂੰ। ਉਸ ਤੋਂ ਬਾਅਦ ਤਲਾਸ਼ੀ ਹੁੰਦੀ ਹੈ, ਛਾਪੇਮਾਰੀ ਹੁੰਦੀ ਹੈ, ਆਈਫੋਨ ਵਗੈਰਾ ਤੇ ਹੋਰ ਲੈਪਟਾਪ ਵਗੈਰਾ ਬਰਾਮਦ ਹੁੰਦੇ ਨੇ, ਜਿਹੜਾ ਕਿ ਸਾਰੇ ਦਾ ਸਾਰਾ ਮਸਲਾ ਤਫਤੀਸ਼ ਦੇ ਵਿੱਚ ਹੁੰਦਾ ਹੈ। ਖੁਲਾਸਾ ਇਹ ਵੀ ਹੋਇਆ ਸੀ ਕਿ ਉਹਨਾਂ ਦਾ ਜਿਹੜਾ IT ਪਿਛੋਕੜ ਹੈ, 2017 ਦੇ ਵਿੱਚ ਵਿਜੇ ਰਾਜ ਕਪੂਰੀਆ ਨਾਲ ਵਿਆਹ ਕਰਨ ਤੋਂ ਪਹਿਲਾਂ ਉਸਨੇ ਕਈ IT ਦਫ਼ਤਰਾਂ ਦੇ ਵਿੱਚ ਕੰਮ ਵੀ ਕੀਤਾ ਹੈ। ਉਸਨੇ ਦੱਸਿਆ ਕਿ ਉਹ ਆਪਣੇ ਪਤੀ ਦੇ ਕਾਰੋਬਾਰ ਯਾਨੀ ਇਨਫੀਮਮ ਪ੍ਰਾਈਵੇਟ ਲਿਮਟਿਡ ਨਾਮ ਦੇ ਇੱਕ ਜਾਅਲੀ ਕਾਲ ਸੈਂਟਰ ਤੋਂ ਜਾਣੂ ਵੀ ਉਸ ਨੂੰ ਕਰਵਾਇਆ ਗਿਆ। ਉਸ ਨੇ ਵੀ ਦੱਸਿਆ ਕਿ ਉਸ ਦਾ ਪਤੀ ਵਿਜੇ ਰਾਜ ਕਪੂਰੀਆ ਤੇ ਸਹੁਰਾ ਵਰਿੰਦਰ ਰਾਜ ਕਪੂਰੀਆ ਇਸ ਕੰਪਨੀ ਦੇ 50-50 ਮਾਲਕ ਨੇ, ਯਾਨੀ ਕਿ ਉਹਨਾਂ ਨੇ ਆਪਣੀ ਜਿਹੜੀ ਕੰਪਨੀ ਬਣਾਈ ਹੋਈ ਹੈ ਉਸ ਦੇ ਵਿੱਚ ਉਹ ਜਿਹੜੇ ਨੇ ਮਾਲਕ ਨੇ ਔਰ ਅਕਸਰ ਹੀ ਦਫ਼ਤਰਾਂ ਵਿੱਚ ਜਾ ਕੇ ਕਾਰਜ ਪ੍ਰਣਾਲੀ, ਪ੍ਰਸ਼ਾਸਨ ਤੇ ਸਾਰੇ ਮਹਿਲਾ ਕਰਮਚਾਰੀ ਮੇਰੇ ਨਾਲ WhatsApp ਤੇ ਜੁੜੇ ਰਹਿੰਦੇ ਨੇ ਔਰ ਸਾਰੀ ਇਹ ਤਫਤੀਸ਼ ਦਾ ਹਿੱਸਾ। ਮਹਿਲਾ ਇੰਸਪੈਕਟਰ ਨੇ ਦੱਸਿਆ ਕਿ ਇਹਨਾਂ ਸਾਰਿਆਂ ਨੇ ਸਾਨੂੰ ਕਬੂਲਿਆ, ਜਿਸ ਦੇ ਵਿੱਚ ਅਸੀਂ ਕਿਵੇਂ ਈਮੇਲਾਂ ਦੇ ਰਾਹੀਂ ਪਾਸਵਰਡ ਬਦਲ-ਬਦਲ ਕੇ ਤੇ ਜਿਹੜੀਆਂ ਕਾਲਾਂ ਕੀਤੀਆਂ ਜਾਂਦੀਆਂ ਸੀ ਲੋਕਾਂ ਨੂੰ ਠੱਗਣ ਦੇ ਲਈ, ਉਸ ਦੇ ਵਿੱਚ ਆਵਾਜ਼ਾਂ ਬਦਲ-ਬਦਲ ਕੇ ਕਿਵੇਂ ਕੰਮ ਕੀਤਾ ਜਾਂਦਾ। ਇਹ ਸਾਰੀ ਪ੍ਰਕਿਰਿਆ ਤੇ ਉਸਨੇ ਦੱਸੀ ਕਿ ਜਿਹੜਾ ਉੱਥੇ ਕੰਮ ਚੱਲ ਰਿਹਾ ਸੀ। ਪਰ ਇਸ ਸਾਰੇ ਮਸਲੇ ਦੇ ਵਿੱਚ ਹੁਣ ਗੱਲ ਇਹ ਆਉਂਦੀ ਹੈ ਕਿ ਮੰਤਰੀ ਹਰਜੋਤ ਸਿੰਘ ਬੈਂਸ ਤੇ ਜੋਤੀ ਯਾਦਵ, ਜਿਹੜੇ ਕਿ ਉਹਨਾਂ ਦੇ ਪਤਨੀ ਨੇ, IPS ਅਫਸਰ ਨੇ, ਉਹਨਾਂ ਦਾ ਨਾਮ ਕਿਵੇਂ ਜੁੜ ਗਿਆ? ਦਰਅਸਲ ਉਹਨਾਂ ਉੱਤੇ ਐਲੀਗੇਸ਼ਨ ਇਹ ਲਾਏ ਗਏ ਕਿ ਉਹਨਾਂ ਨੇ ਇਸ ਵਿੱਚ ਜਿਹੜੀ ਤਫਤੀਸ਼ ਹੋਣ ਦੇ ਵਿੱਚ ਰੁਕਾਵਟ ਪਾਈ ਗਈ ਹੈ, ਉਹਨਾਂ ਉੱਤੇ ਦਬਾਅ ਵੀ ਬਣਾਇਆ ਗਿਆ ਇਸ ਮਾਮਲੇ ਦੇ ਵਿੱਚ। ਹਾਲਾਂਕਿ ਵਾਰ-ਵਾਰ ਇਹ ਗੱਲ ਕੀਤੀ ਗਈ, ਸਟੇਟਸ ਰਿਪੋਰਟ ਆ ਜਿਹੜਾ ਉਹ ਵੀ ਮੰਗੀ ਜਾਂਦੀ ਹੈ, ਜਾਅਲੀ ਸ਼ਿਕਾਇਤ ਵੀ ਇਸ ਮਸਲੇ ਦੇ ਵਿੱਚ ਅਦਾਲਤ ਵਿੱਚ ਪੇਸ਼ ਹੋ ਕੇ ਇੱਕ ਜਾਅਲੀ ਸ਼ਿਕਾਇਤ ਵੀ ਹੋਈ। ਐਡੀਸ਼ਨਲ ਸੈਸ਼ਨ ਜੱਜ ਸੀ ਜਿਹੜੇ ਸੰਦੀਪ ਕੁਮਾਰ ਸਿੰਗਲਾ ਦੀ ਅਦਾਲਤ ਵਿੱਚ, ਜਿੱਥੇ ਉਹ ਕਦੇ ਵੀ ਪੇਸ਼ ਨਹੀਂ ਹੋਏ ਜਿਹੜੇ ਮੁਲਜ਼ਮ ਸੀ, ਤੇ ਵਿਜੀਲੈਂਸ ਬਿਊਰੋ ਤੋਂ ਸਟੇਟਸ ਰਿਪੋਰਟ ਵੀ ਲਈ ਗਈ ਜੋ ਕਿ ਮੇਰੇ ਹੱਕ ਵਿੱਚ ਸੀ ਉਹਨਾਂ ਤੇ, ਕਿਉਂਕਿ ਦੋਸ਼ ਲੱਗੇ ਸੀ ਕਿ ਉਹਨਾਂ ਨੇ ਕਿਤੇ ਪੈਸੇ ਤਾਂ ਨਹੀਂ ਲਏ, ਔਰ ਵਿਜੀਲੈਂਸ ਨੇ ਉਹਨਾਂ ਨੂੰ ਕਲੀਨ ਚਿੱਟ ਵੀ ਦਿੱਤੀ ਹੈ। ਇਹ ਸਾਰੀ ਗੱਲ ਦਾ ਉਹਨਾਂ ਨੇ ਆਪਣੇ ਦੇ ਖਿਲਾਫ ਵੀ ਜਿਹੜੀ ਹੋਈ ਹੈ ਸ਼ਿਕਾਇਤ ਵੀ ਦਿੱਤੀ ਗਈ। ਉਹਨਾਂ ਨੇ ਕਿਹਾ ਇੱਕ ਮੇਰੀ ਜਾਅਲੀ ਸ਼ਿਕਾਇਤ ਦਿੱਤੀ ਗਈ ਸੀ ਜਿਹੜਾ ਕਿ ਮੈਨੂੰ ਫਸਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਵਿਜੀਲੈਂਸ ਬਿਊਰੋ ਨੇ ਸਟੇਟਸ ਰਿਪੋਰਟ ਵੀ ਲਈ ਹੈ ਜਿਸ ਦੇ ਵਿੱਚ ਮੈਨੂੰ ਕਲੀਨ ਚਿੱਟ ਮਿਲਦੀ ਹੈ ਔਰ ਮੇਰੇ ਖਿਲਾਫ FIR ਦਰਜ ਕਰਨ ਦਾ ਹੁਕਮ ਤੱਕ ਦਿਵਾਉਣ ਦੇ ਲਈ ਵੀ ਉਹਨਾਂ ਨੇ ਬੜਾ ਦਬਾਅ ਪਾਇਆ ਸੀ। ਮੈਨੂੰ ਪਤਾ ਲੱਗਿਆ ਸੀ ਕਿ ਪਲਕ ਦੇਵ ਨੇ ਇੱਕ ਮਕਾਨ ਨੰਬਰ 81 ਸੈਕਟਰ 70 ਦੇ ਵਿੱਚ ਪੰਜਾਬ ਵਿੱਚ, ਜਿਸ ਦਾ ਇੱਕ ਕੇਸ ਪਹਿਲਾਂ ਹੀ ਪੈਂਡਿੰਗ ਪਿਆ, ਇੱਕ ਆਨਲਾਈਨ ਨਿਲਾਮੀ ਵਿੱਚ ਉਸਨੇ ਇੱਕ ਘਰ ਜਿਹੜਾ ਕਿ ਸੰਦੀਪ ਕੁਮਾਰ ਸਿੰਗਲਾ ਤਤਕਾਲੀ ACJM Mohali ਨੂੰ ਟਰਾਂਸਫਰ ਕਰਨ ਤੇ ਮੇਰੇ ਵਿਰੁੱਧ FIR ਦਰਜ ਕਰਵਾ ਕੇ ਪੱਖ ਲੈਣ ਵਿੱਚ ਉਹ ਕਾਮਯਾਬ ਵੀ ਕਿਤੇ ਨਾ ਕਿਤੇ ਹੋਇਆ ਸੀ। ਇੱਕ ਸੀਨੀਅਰ ਮਹਿਲਾ IPS ਅਧਿਕਾਰੀ ਜੋਤੀ ਯਾਦਵ। ਹੁਣ ਗੱਲ ਆਉਂਦੀ ਹੈ ਜਿਹੜੇ ਕਿ ਹਰਜੋਤ ਬੈਂਸ ਨੇ ਉਹਨਾਂ ਦੀ ਪਤਨੀ ਜੋਤੀ ਯਾਦਵ ਦੇ ਉੱਤੇ ਕਿ ਉਹਨਾਂ ਦੇ ਵੱਲੋਂ ਉਹਨਾਂ ਨੂੰ ਵੀ ਮਿਲਿਆ ਗਿਆ, ਜੋ ਕਿ SP ਨੇ ਡੀ ਮੋਹਾਲੀ ਦੇ ਵਿੱਚ ਤੈਨਾਤ ਨੇ, ਹਰਜੋਤ ਬੈਂਸ ਦੀ ਪਤਨੀ ਨੇ ਉਹ ਵੀ ਤੈਨਾਤ ਨੇ, ਔਰ ਜਿਨ੍ਹਾਂ ਨੇ 12/2/2024 ਨੂੰ ਮੈਨੂੰ ਅੱਗੇ ਭੇਜ ਦਿੱਤਾ ਸੀ। ਮੇਰੇ WhatsApp ਤੇ ਸੁਨੇਹੇ ਇਸ ਕੇਸ ਬਾਰੇ ਪੁੱਛ ਰਹੇ ਸੀ। WhatsApp ਦੀ ਚੈਟ ਵੀ ਹੈ ਜਿਹੜੀ ਉਹ ਨੱਥੀ ਕਰ ਦਿੱਤੀ ਗਈ ਸੀ ਮਹਿਲਾ ਇੰਸਪੈਕਟਰ ਦੇ ਵੱਲੋਂ, ਜਿਹੜੀ ਕਿ ਚੈਟ ਹੁੰਦੀ ਹੈ DGP ਨੂੰ, ਕਿ ਮੈਨੂੰ ਹਾਜ਼ਰ ਹੋਣ ਲਈ ਵੀ ਕਿਹਾ ਗਿਆ ਸੀ ਉਸ ਦਫ਼ਤਰ ਦੇ ਵਿੱਚ। ਜਦੋਂ ਮੈਂ ਉਸ ਦਫ਼ਤਰ ਦੇ ਵਿੱਚ ਪੇਸ਼ ਹੋਈ ਤਾਂ ਇਸ ਮਾਮਲੇ ਦੇ ਵਿੱਚ ਇਹ ਵੀ ਦਬਾਅ ਬਣਾਇਆ ਗਿਆ ਕਿ ਤੁਸੀਂ ਇਸ ਇਨਵੈਸਟੀਗੇਸ਼ਨ ਦੇ ਵਿੱਚ ਕਿਸ ਢੰਗ ਦੇ ਨਾਲ ਜਿਹੜਾ 100 ਕਰੋੜ ਰੁਪਏ ਤੋਂ ਵੱਧ ਦਾ ਮਾਮਲਾ ਸਾਹਮਣੇ ਆ ਰਿਹਾ ਫਰਜ਼ੀਵਾੜੇ ਦਾ ਸੈਂਟਰ ਦਾ, ਉਸ ਮਾਮਲੇ ਤੋਂ ਦੂਰ ਰਹਿਣ ਦੇ ਲਈ ਆਖਿਆ ਗਿਆ ਮੈਨੂੰ। ਇਹ ਮਹਿਲਾ ਇੰਸਪੈਕਟਰ ਨੇ ਬੜੇ ਗੰਭੀਰ ਦੋਸ਼ ਲਾਏ ਨੇ IPS Jyoti Yadav ਦੇ ਉੱਤੇ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਹੋ ਰਹੀ ਹੈ ਉਸ ਦੇ ਵਿੱਚ ਸਿੱਧਾ ਕਹਿਣ ਦਾ ਭਾਵ ਉਹਨਾਂ ਦੇ ਸ਼ਬਦ ਦੱਸ ਰਹੇ ਨੇ ਕਿ ਅੜਿੱਕਾ ਪਾਇਆ ਗਿਆ ਕਿ ਇਨਵੈਸਟੀਗੇਸ਼ਨ ਨਾ ਕਰ ਪਾਉਣ। ਇਸੇ ਤਰ੍ਹਾਂ ਸ਼ਿਕਾਇਤਾਂ ਦੇਣੀਆਂ ਸ਼ੁਰੂ ਕੀਤੀਆਂ ਗਈਆਂ ਪਲਕਦੇਵ ਦੇ ਵੱਲੋਂ ਮੇਰੇ ਖਿਲਾਫ, ਔਰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਵੀ ਮੈਨੂੰ ਤੰਗ ਕਰਨ ਅਤੇ ਉਸ ਨਾਲ ਕੇਸ ਦਾ ਨਿਪਟਾਰਾ ਕਰਨ ਲਈ ਅਪਰਾਧਿਕ ਰਿਟ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ। ਮੈਂ ਉਹਨਾਂ ਦਾ ਸਖਤ ਵਿਰੋਧ ਕਰਦੀ ਰਹੀ। ਮਾਮਲੇ ਵਿੱਚ ਲੋੜੀਂਦੇ ਸਬੂਤ ਇਕੱਠੇ ਵੀ ਮੈਂ ਕੀਤੇ ਔਰ 10 ਤਰੀਕ ਦੂਜਾ ਮਹੀਨਾ ਸੀ ਫਰਵਰੀ ਦਾ 2024 ਨੂੰ ਪਲਕਦੇਵ ਨੇ ਆਪਣੇ ਰਾਜਨੀਤਿਕ ਅਤੇ ਪੁਲਿਸ ਪ੍ਰਭਾਵ ਦੀ ਵਰਤੋਂ ਕਰਕੇ ਕੇਸ ਨੂੰ ਤਬਦੀਲ ਕਰਨ ਦੇ ਵਿੱਚ ਵੀ ਕਾਮਯਾਬ ਹੋ ਗਏ। ਉਹਨਾਂ ਨੇ ਕੇਸ DSP D Harsimrat ਨੂੰ ਤਬਦੀਲ ਕਰ ਦਿੱਤਾ ਸੀ, ਜਿਨ੍ਹਾਂ ਨੂੰ ਮੈਂ ਕੇਸ ਦੇ ਤੱਥਾਂ ਤੋਂ ਜਾਣੂ ਵੀ ਕਰਵਾਇਆ। ਇਸ ਦੌਰਾਨ ਮਾਮਲੇ ਦੀ ਜਾਂਚ ਲਈ SIT ਦਾ ਗਠਨ ਕੀਤਾ ਗਿਆ ਸੀ। DSP D ਦੇ ਰੀਡਰ ਨੇ ਮਈ 2024 ਦੇ ਮਹੀਨੇ ਵਿੱਚ ਮੈਨੂੰ ਕਈ ਵਾਰ ਆਪਣੇ ਕਮਰੇ ਵਿੱਚ ਆਉਣ ਲਈ ਬੁਲਾਇਆ, ਕਿਉਂਕਿ ਉਹਨਾਂ ਨੂੰ ਇਸ ਮਾਮਲੇ ਬਾਰੇ ਗੱਲ ਕਰਨ ਦੀ ਜ਼ਰੂਰਤ ਸੀ। ਜਦੋਂ ਮੈਂ ਉਹਨਾਂ ਨੂੰ ਮਿਲੀ, ਉਸ ਨੇ ਕੇਸ ਦਾ ਨਿਪਟਾਰਾ ਕਰਨ ਲਈ 15 ਲੱਖ ਰੁਪਏ ਦੀ ਮੰਗ ਕੀਤੀ। ਇੰਨਾ ਹੀ ਨਹੀਂ, ਉਸ ਨੇ ਇੱਕ ਸੁਨੇਹਾ ਵੀ ਭੇਜਿਆ ASI Baljinder Singh crime reader SIT ਮੈਂਬਰਾਂ ਨੂੰ ਪੈਸੇ ਦੇ ਕੇ ਪ੍ਰਾਪਤ ਕਰਨ ਲਈ ਕਿਹਾ ਗਿਆ। ਮੈਂ ਹੈਰਾਨ ਰਹਿ ਗਈ ਕਿ SSP doctor Sandeep Garg ਨੂੰ ਵੀ ਇਹ ਦੱਸਿਆ, ਪਰ ਕੁਝ ਨਹੀਂ ਹੋਇਆ। ਉਹਨਾਂ ਨੇ ਡਾਕਟਰ ਸੰਦੀਪ ਗਰਗ ਜਿਹੜੇ ਕਿ ਤਤਕਾਲੀ SSP ਨੇ, ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਵੀ ਜਾਣੂ ਕਰਵਾਇਆ, ਪਰ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਹੋਇਆ। ਇਸੇ ਕਰਕੇ ਹੀ ਉਹਨਾਂ ਨੇ ਤਾਂ ਜਿਹੜਾ ਕੀ ਹੈ ਉਹ ਮਜਬੂਰ ਹੋ ਰਹੇ ਨੇ ਤੁਹਾਡੇ ਤੱਕ ਇਹ ਚਿੱਠੀ ਪਹੁੰਚਾਉਣ ਦੇ ਲਈ। ਫਿਰ ਗੱਲ ਆਉਂਦੀ, ਇੱਕ ਤਰੀਕ ਦਾ ਜ਼ਿਕਰ ਕੀਤਾ ਗਿਆ 7/5/2024, ਯਾਨੀ ਕਿ 7 ਮਈ ਨੂੰ, ਕਿ jyoti yadav ਨੇ ਮੈਨੂੰ ਤਕਨੀਕੀ ਟੀਮਾਂ ਨੂੰ CIA ਨੂੰ ਭੇਜਣ ਲਈ ਕਿਹਾ ਗਿਆ ਤਾਂ ਕਿ ਉਹ ਕੇਸ ਦੇ ਕੰਮ ਕਰਨ ਦੀ ਨਿਗਰਾਨੀ ਕਰ ਸਕੇ। 26/10/2023 ਨੂੰ SP Jyoti Yadav ਜਿਹੜੇ ਕਿ IPS ਅਧਿਕਾਰੀ ਨੇ, DSP D Gursher Sandhu ਦਾ ਇੱਥੇ ਨਾਮ ਆਉਂਦਾ ਹੈ, ਰਾਹੀਂ ਮੈਨੂੰ ਮੋਬਾਈਲ ਨੰਬਰਾਂ ਦਾ ਵਿੱਚ ਜ਼ਿਕਰ ਕੀਤਾ ਹੋਇਆ ਉਸ ਚਿੱਠੀ ਦੇ ਵਿੱਚ ਕਿ ਉਹਨਾਂ ਦੇ ਵੇਰਵੇ ਪ੍ਰਾਪਤ ਕਰਨ ਲਈ ਵੀ ਮੈਨੂੰ ਮਜਬੂਰ ਕੀਤਾ ਗਿਆ, ਜੋ ਕਿ ਮੈਂ ਬੇਨਤੀ ਪੱਤਰ ਮੰਗਿਆ ਕਿ ਉਹਨਾਂ ਨੇ ਇਨਕਾਰ ਕਰ ਦਿੱਤਾ। ਮੈਨੂੰ ਇਹ ਵੀ ਕਿਹਾ ਗਿਆ, ਵਾਰ-ਵਾਰ ਮਜਬੂਰ ਕੀਤਾ ਗਿਆ ਕਿ ਮੋਬਾਈਲ ਨੰਬਰ ਨੇ ਜਿਹੜੇ ਵਿੱਚ ਦਿੱਤੇ ਹੋਏ ਨੇ ਅਰਜੀ ਦੇ, ਜਿਹੜੇ ਕਿ ਅਸੀਂ ਤੁਹਾਡੇ ਨਾਲ ਇਸ ਵਕਤ ਸਾਂਝੇ ਨਹੀਂ ਕਰ ਰਹੇ, ਉਹਨਾਂ ਮੋਬਾਈਲ ਨੰਬਰਾਂ ਦੇ ਵੇਰਵੇ ਸਾਂਝੇ ਕਰਨ ਦੇ ਲਈ ਆਖਿਆ ਗਿਆ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਇੱਕ ਨੰਬਰ ਤਾਂ ਉਸ ਮਹਿਲਾ ਪ੍ਰੋਫੈਸਰ ਦਾ ਹੈ, ਬਲਵਿੰਦਰ ਕੌਰ ਦਾ, ਜਿਸ ਨੇ ਰੋਪੜ ਦੇ ਵਿੱਚ ਮੰਤਰੀ ਹਰਜੋਤ ਬੈਂਸ ਸਿੰਘ ਦੇ ਨਾਮ ਦੇ ਉੱਤੇ ਇੱਕ ਸੁਸਾਈਡ ਨੋਟ ਲਿਖ ਕੇ ਖੁਦਕੁਸ਼ੀ ਕੀਤੀ ਸੀ। ਤੇ ਇਸ ਕਰਕੇ jyoti yadav ਨੇ ਸਿਰਫ ਆਪਣੇ ਪਤੀ ਹਰਜੋਤ ਬੈਂਸ ਨੂੰ ਬਚਾਉਣ ਲਈ ਇਹ ਗਲਤ ਹਰਕਤ ਕੀਤੀ ਹੈ। ਇਹ ਵੀ ਇੱਕ ਵੱਡਾ ਦੋਸ਼ ਲਾਇਆ ਗਿਆ jyoti yadav ਦੇ ਉੱਤੇ ਕਿ ਉਹਨਾਂ ਨੇ ਆਪਣੇ ਪਤੀ ਨੂੰ ਬਚਾਉਣ ਦੇ ਲਈ ਇਹ ਇੱਕ ਗਲਤ ਆ ਜਿਹੜਾ ਗੈਰ ਕਾਨੂੰਨੀ ਕੰਮ ਕੀਤਾ, ਮੇਰੇ ਤੇ ਦਬਾਅ ਬਣਾਏ ਗਏ। ਗੁਰਸ਼ੇਰ ਸਿੰਘ ਸੰਧੂ ਦਾ ਇਸ ਵਿੱਚ ਨਾਮ ਆਉਂਦਾ। ਜ਼ਿਕਰਯੋਗ ਹੈ ਕਿ ਗੁਰਸ਼ੇਰ ਸਿੰਘ ਸੰਧੂ ਉਹੀ DSP ਨੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਕਰਾਉਣ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਦੇ ਉੱਤੇ ਗੰਭੀਰ ਦੋਸ਼ ਲੱਗੇ ਨੇ ਕਿ ਉਹਨਾਂ ਨੇ ਮਦਦ ਕੀਤੀ ਉਸ ਕੇਸ ਦੇ ਵਿੱਚ, ਔਰ ਕਈ ਮਾਮਲਿਆਂ ਦੇ ਵਿੱਚ ਉਹ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹਿ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਕਰਨਾ ਚਾਹੁੰਦੀ ਸੀ, ਪਰ ਨਹੀਂ ਕਰਨ ਦਿੱਤੀ ਗਈ, ਅੜਿੱਕੇ ਡਾਹੇ ਗਏ। 100 ਕਰੋੜ ਰੁਪਏ ਤੋਂ ਵੱਧ ਘੁਟਾਲੇ ਦਾ ਜਿਹੜਾ ਇੱਕ ਮਾਮਲਾ ਸੀ, ਜਿਸ ਦੇ ਵਿੱਚ ਬਿਨਾਂ ਕੋਈ ਆਮਦਨ ਦਾ ਟੈਕਸ ਅਦਾ ਕੀਤੇ ਜਿਹੜਾ ਕਿ ਇੱਕ ਲੁਕਵੇਂ ਢੰਗ ਦੇ ਨਾਲ ਕਾਲ ਸੈਂਟਰ ਚਲਾਇਆ ਜਾ ਰਿਹਾ ਸੀ, ਇੱਕ ਉਹ ਮਾਮਲਾ, ਔਰ ਦੂਸਰਾ ਮਾਮਲਾ ਪ੍ਰੋਫੈਸਰ ਬਲਵਿੰਦਰ ਕੌਰ ਦਾ, ਉਸ ਦੇ ਕਾਲ ਵੇਰਵੇ ਕਢਾਉਣ ਦੇ ਲਈ ਵੀ ਦਬਾਅ ਪਾਏ ਗਏ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਕਹੀਆਂ। ਉਹਨਾਂ ਨੇ ਕਿਹਾ ਕਿ ਹਾਈ ਕੋਰਟ ਦੀ ਵਕੀਲ ਹੋਣ ਦੇ ਨਾਤੇ ਆਪਣੇ ਪ੍ਰਭਾਵ ਦੀ ਉਹਨਾਂ ਨੇ ਵਰਤੋਂ ਵੀ ਕੀਤੀ, ਜਿਹੜੀ ਕਿ ਇੱਕ ਪਲਕ ਦੇਵ ਦਾ ਨਾਮ ਵਾਰੀ-ਵਾਰੀ ਸਾਹਮਣੇ ਆ ਰਿਹਾ, ਜਿਹੜਾ ਕਿ ਉਸ ਕੇਸ ਦੇ ਵਿੱਚ ਵੀ ਇਨਵੋਲਵ ਹੈ। ਉਸਨੇ ਕਿਹਾ ਕਿ ਪੁਲਿਸ ਅਧਿਕਾਰੀ ਤੇ ਨਾਲ ਹੀ ਰਸੂਖਦਾਰ ਜਿਹੜੇ ਸਿਆਸਤਦਾਨ ਨੇ, ਉਹਨਾਂ ਦੇ ਦਬਾਅ ਦੇ ਹੇਠ ਮੇਰੇ ਉੱਤੇ ਦਬਾਅ ਕਈ ਤਰ੍ਹਾਂ ਦੇ ਬਣਾਏ ਗਏ, ਪਰ ਪੁਲਿਸ ਅਧਿਕਾਰੀਆਂ ਵੱਲੋਂ ਉਸ ਨੂੰ ਕਲੀਨ ਚਿੱਟ ਦੇ ਕੇ ਬਚਾਇਆ ਜਾ ਰਿਹਾ ਸੀ। ਉਪਰੋਕਤ FIR ਦੇ ਵਿੱਚ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੈਂਡਿੰਗ ਪਈ ਜਾਂਚ ਦੇ ਵਿੱਚ ਐਸਪੀ ਜੋਤੀ ਯਾਦਵ ਤੇ ਉਹਨਾਂ ਦੇ ਜਿਹੜੇ ਪਤੀ ਨੇ ਹਰਜੋਤ ਸਿੰਘ ਬੈਂਸ ਮੈਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਜੇ ਉਹਨਾਂ ਦੇ ਵਿਰੁੱਧ ਮੈਂ ਮੂੰਹ ਖੋਲ੍ਹਿਆ ਤੇ ਉਸ ਦੇ ਬਦਲੇ ਵੀ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਐਸਪੀ ਡੀ ਮੋਹਾਲੀ ਕੋਲ ਪਈ ਵਿਭਾਗੀ ਜਾਂਚ jyoti yadav ਦੇ ਕੋਲ ਜਿਹੜੀ ਕੀ ਹੈ ਉਹ ਫਿਰ ਖੋਲ੍ਹ ਦਿੱਤੀ ਜਾਵੇਗੀ। ਔਰ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਜਿਹੜਾ ਹੈ ਉਹ ਟਰਾਂਸਫਰ ਕੀਤਾ ਜਾਵੇ, ਬਿਊਰੋ ਆਫ ਇਨਵੈਸਟੀਗੇਸ਼ਨ BOI ਜਾਂ ਸਟੇਟ ਸਾਈਬਰ ਸੈੱਲ ਨੂੰ ਕੇਸ ਭੇਜੋ, ਤਾਂ ਕਿ ਪੂਰੀ ਤਰ੍ਹਾਂ ਦੇ ਨਾਲ ਬਿਨਾਂ ਕਿਸੇ ਸਿਆਸੀ ਜਾਂ ਸਥਾਨਕ ਪੁਲਿਸ ਦੇ ਜਾਂਚ ਦੇ ਪ੍ਰਭਾਵ ਹੇਠ ਇਹ ਕੰਮ ਚੱਲਦਾ ਰਹੇ। ਇਹ ਮਹਿਲਾ ਇੰਸਪੈਕਟਰ amanjot kaur ਨੇ DGP ਨੂੰ ਚਿੱਠੀ ਲਿਖੀ ਹੈ, ਲੰਮੀ ਚੌੜੀ 3-4 ਸਫ਼ਿਆਂ ਦੀ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ। ਹੁਣ ਇਸ ਮਸਲੇ ਦੇ ਉੱਤੇ ਸਵਾਲ ਉੱਠਣ ਲੱਗੇ ਨੇ, ਜਿਸ ਦੇ ਵਿੱਚ RTI activist ਮਾਨਿਕ ਗੋਇਲ ਨੇ ਵੀ ਇਸ ਮਾਮਲੇ ਦੇ ਵਿੱਚ ਸਵਾਲ ਖੜੇ ਕੀਤੇ ਨੇ ਕਿ ਇਹ ਕਿਸ ਤਰ੍ਹਾਂ ਦਾ ਦਬਾਅ ਹੈ। ਮਹਿਲਾ ਇੰਸਪੈਕਟਰ ਦੇ ਵੱਲੋਂ ਲਿਖੀ ਗਈ ਚਿੱਠੀ, ਜਿਸ ਦੇ ਵਿੱਚ ਐਸਪੀ jyoti yadav ਦਾ ਨਾਮ ਆ ਰਿਹਾ ਹੈ ਔਰ ਹਰਜੋਤ ਸਿੰਘ ਬੈਂਸ ਮੰਤਰੀ ਦਾ ਨਾਮ ਵੀ ਸ਼ਾਮਲ ਆ ਰਿਹਾ, ਜਿਸ ਦੇ ਵਿੱਚ ਗੰਭੀਰ ਦੋਸ਼ ਲੱਗੇ ਨੇ। ਹਾਲਾਂਕਿ ਇਸ ਦੇ ਵਿੱਚ ਪਹਿਲਾਂ ਵੀ ਅਸੀਂ ਜ਼ਿਕਰ ਕੀਤਾ ਕਿ ਮੰਤਰੀ ਹਰਜੋਤ ਬੈਂਸ ਨੇ ਸਾਰੇ ਦੇ ਸਾਰੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸ ਦਿੱਤਾ ਤੇ ਕਹਿ ਦਿੱਤਾ ਕਿ ਉਹ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ, ਸਿਪਾਹੀ ਵੀ ਉਹ ਜਿਹੜੇ ਇਮਾਨਦਾਰੀ ਉਹਨਾਂ ਦਾ ਧਰਮ ਹੈ। ਇਸ ਤਰ੍ਹਾਂ ਦੀ ਗੱਲ ਆ ਜਿਹੜੀ ਉਹ ਕੀਤੀ ਗਈ ਹੈ। ਸੁਖਪਾਲ ਖਹਿਰਾ ਨੇ ਵੀ ਇਸ ਮਸਲੇ ਦੇ ਉੱਤੇ ਸਵਾਲ ਖੜੇ ਕੀਤੇ ਨੇ। ਹੋਰ ਵੀ ਸਿਆਸਤਦਾਨ ਇਸ ਮਾਮਲੇ ਦੇ ਵਿੱਚ ਟਿੱਪਣੀਆਂ ਕਰ ਸਕਦੇ ਨੇ, ਕਿਉਂਕਿ ਵਿਰੋਧੀਆਂ ਦੇ ਕੋਲ ਹੁਣ ਇਹ ਮਸਲਾ ਬਣ ਗਿਆ ਕਿ ਇੱਕ ਮਾਫੀਆ ਚੱਲਦਾ ਸੀ ਜਿਹੜਾ ਕਿ ਸਾਈਬਰ ਅਰੈਸਟ ਦਾ ਮਾਮਲਾ ਸੀ, 100 ਕਰੋੜ ਫਰਾਡ ਦਾ, ਉਸ ਮਸਲੇ ਦੇ ਵਿੱਚ ਕਿਵੇਂ ਪ੍ਰਭਾਵ ਪਾਇਆ ਗਿਆ। ਇਸ ਦੇ ਵਿੱਚ ਹੁਣ ਦੋ ਨਾਮ ਜਿਹੜੇ ਕਿ ਇੱਕ ਪੁਲਿਸ ਅਧਿਕਾਰੀ IPS Jyoti yadav ਤੇ ਦੂਸਰਾ ਨਾਮ ਸਿਆਸਤਦਾਨ ਮੰਤਰੀ ਹਰਜੋਤ ਸਿੰਘ ਬੈਂਸ, ਇਹਨਾਂ ਦੋਵਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੁੱਖ ਮੰਤਰੀ bhagwant mann ਤੋਂ ਇਸ ਮਸਲੇ ਦੇ ਵਿੱਚ ਨਿਰਪੱਖਤਾ ਦੇ ਨਾਲ ਜਾਂਚ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਮੰਤਰੀ ਹਰਜੋਤ ਸਿੰਘ ਬੈਂਸ ਨੇ ਵੀ ਕਹਿ ਦਿੱਤਾ ਹੈ ਕਿ ਇਸ ਮਾਮਲੇ ਦੇ ਵਿੱਚ ਜੇਕਰ ਸੱਚਾਈ ਬਾਹਰ ਲਿਆਉਣ ਦੇ ਲਈ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ ਤਾਂ ਬਿਲਕੁਲ ਜਾਂਚ ਕਰਵਾਉਣ ਦੇ ਲਈ ਤਿਆਰ ਨੇ, ਪਰ ਜਿਹੜੇ ਉਹਨਾਂ ਉੱਤੇ ਐਲੀਗੇਸ਼ਨ ਲਾਏ ਗਏ ਨੇ ਇਸ ਦੇ ਲਈ ਉਹ ਮਾਣਹਾਨੀ ਦਾ ਕੇਸ ਵੀ ਜ਼ਰੂਰ ਕਰਨਗੇ।
ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜੇਕਰ ਵਾਕਿਆ ਹੀ ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਨਕੁਆਇਰੀ ਜਾਂ ਜਾਂਚ ਦਾ ਆਰਡਰ ਦੇ ਦਿੱਤਾ ਜਾਂਦਾ ਹੈ, ਤਾਂ ਪਤਾ ਲੱਗੇਗਾ ਕਿ ਇਸ ਦੇ ਵਿੱਚ ਮਹਿਲਾ ਇੰਸਪੈਕਟਰ ਦੇ ਵੱਲੋਂ ਲਾਏ ਗਏ ਦੋਸ਼ ਕਿੰਨੇ ਸੱਚੇ ਨੇ ਤੇ ਕਿੰਨੇ ਝੂਠੇ ਨੇ। ਪਰ ਮਹਿਲਾ ਇੰਸਪੈਕਟਰ ਨੇ ਇੱਕ ਵੱਡੇ ਸਵਾਲ ਖੜੇ ਕੀਤੇ ਨੇ ਔਰ ਇਸ ਦੇ ਵਿੱਚ ਵੱਡੇ ਨਾਮ ਹੋਣ ਦਾ ਜ਼ਿਕਰ ਹੋਣ ਦੇ ਕਰਕੇ ਵੱਡੇ ਸਵਾਲ ਇਸ ਕਰਕੇ ਖੜੇ ਹੋ ਗਏ ਨੇ ਕਿ ਕਿਵੇਂ ਕਿਵੇਂ ਫਰਾਡ ਚੱਲਦਾ ਰਿਹਾ, ਕਿੱਥੇ ਕਿੱਥੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਆਪਣੀ ਕੁਰਸੀ ਦਾ ਕਿਸ ਨੇ ਗਲਤ ਇਸਤੇਮਾਲ ਕੀਤਾ। ਇਹ ਸਾਰੀਆਂ ਗੱਲਾਂ ਦੇ ਵੇਰਵੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦੇ ਵਿੱਚ ਕੀ ਕੁਝ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਅਸੀਂ ਕੋਸ਼ਿਸ਼ ਕਰਾਂਗੇ ਇਸ ਬਾਬਤ ਹੋਰ ਕੋਈ ਸਟੀਕ ਜਾਣਕਾਰੀ ਸਾਨੂੰ ਮਿਲਦੀ ਹੈ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।